ਗਾਇਸ ਵੀਰੇ, ਸਾਡੇ ਪਿੰਡ ਦੇ ਮਸ਼ਹੂਰ ਪਤੰਗਬਾਜ਼, ਬਸੰਤ ਰੁੱਤ ਲੰਘ ਚੁੱਕੀ ਆ ਤੇ ਇਹ ਗੁੱਡੇ ਉਡਾ ਰਹੇ ਨੇ। ਸਕੂਲ ਦੀ ਵਰਦੀ ਵੀ ਨਹੀਂ ਉਤਾਰੀ ਇਹਨਾਂ ਨੇ। ਆ ਅੰਸ਼ੂ ਆ ਸਾਡੇ ਪਿੰਡ ਦਾ ਮੁੰਡਾ ਜਵਾਕ, ਅੰਸ਼ੂ ਭੱਜਦਾ ਹੋਇਆ ਵੀਡੀਓ ਤੋਂ। ਆ ਵੀ ਇਹਦੇ ਘਰ ਦੇ ਅੱਜ ਇਹਨੂੰ ਲੈ ਕੇ ਨਹੀਂ ਗਏ ਵਿਚਾਰੇ ਨੂੰ, ਇਕੱਲੇ ਨੂੰ ਇੱਥੇ ਛੱਡ ਗਏ ਆ। ਅੱਖਾਂ 'ਚ ਰੋਣਾ ਵੀ ਆ ਗਿਆ ਥੋੜਾ ਥੋੜਾ, ਦੇਖੋ ਇਹਦੇ, ਜੇ ਇਹਨੂੰ ਐਂ ਕਹੀਏ ਤੇ ਰੋਣ ਲੱਗ ਜਾਣਾ। ਦੇਖ ਸਕਦੇ ਹੋ ਵਿਚਾਰਾ ਪਤੰਗ ਉਡਾ ਰਿਹਾ ਵਾ, ਟਾਈਮ ਪਾਸ ਕਰਦਾ ਪਿਆ। ਉਹ ਪਤੰਗ ਉੱਡੀ ਜਾਂਦਾ ਇਹਦਾ, ਆ ਵਿਚਾਰਾ ਇੱਥੇ ਉਡਾਈ ਜਾਂਦਾ ਪਤੰਗ। ਕਿਵੇਂ ਮਾਨੂੰ ਯਾਰ, ਤੈਨੂੰ ਛੱਡ ਕੇ ਯਾਰ ਹੈਂ ਓ ਜੀ ਨਹੀਂ ਲੱਗਦਾ ਹੁਣ ਇਕੱਲੇ ਦਾ? ਹਾਏ ਯਾਰ, ਚੱਲ ਕੋਈ ਨਾ ਮਾਨੂੰ ਯਾਰ, ਕੋਈ ਨਾ ਕੋਈ ਨਾ। ਉਹ ਵਾਲੀਬਾਲ ਦੇ ਮੈਚ ਸ਼ੁਰੂ ਹੋ ਚੁੱਕੇ ਨੇ। ਆ ਮੱਖੀਆਂ ਖੜੀਆਂ ਦੋ, ਇੱਕ ਆ ਮੱਖੀ ਆ, ਉਹ ਮੱਖੀ ਟੱਪੀ ਜਾਂਦੀ, ਕੋਈ ਸੁਣਦਾ ਹੈ ਨਹੀਂ ਉਹ ਤੋਂ। ਆ ਵੀ ਮੱਖੀ ਹੋਈ ਆ, ਉਹ ਵੱਡੀ ਮੱਖੀ ਉਹ ਫਿਰਦੀ ਆ। ਆ ਵੀ ਠੀਕ ਜਿਹੀ ਆ, ਆ ਪਲੇਅਰ ਠੀਕ ਆ ਜੀ। ਆ ਵੱਡਾ ਮੱਕੜਾ ਖੜਾ, ਵੱਡੀ ਮੱਖੀ ਬਈ। ਆ ਪੈ ਗਏ ਪ੍ਰੋ ਪਲੇਅਰ, ਅਸੀਂ ਹੈਗੇ ਪ੍ਰੋ ਪਲੇਅਰ।
ਗੰਨ ਚਲਾਉਣੀ ਆਉਂਦੀ ਹੈ?
ਹਾਂ, ਆਹ ਆ ਮੱਖੀ ਦੇਖ ਲਓ, ਵੇਖ ਲਓ। ਲੈ ਇਹ ਦੱਸੋ ਵੀ ਇਹ ਕੁੜੀਆਂ ਵਰਗਾ ਕਿ ਮੁੰਡਿਆਂ ਵਰਗਾ, ਦੱਸੋ ਇਹ। ਹਾਂ ਬਈ। ਚਲੋ ਮਿੱਤਰੋ, ਦੇਣੇ ਆ ਮੈਚ ਸ਼ੁਰੂ ਕਰਦੇ ਆ, ਖੇਡਦੇ ਆ ਤੇ ਦੇਖਦੇ ਆ ਕੀ ਬਣਦਾ ਵਾ। ਵੀਰੇ ਅਸੀਂ ਮੂਹਰੇ ਚੱਲ ਰਹੇ ਆ ਚੱਲਦੀ ਗੇਮ ਵਿੱਚ। ਆ ਮੱਖੀਆਂ ਦੇ, ਆ ਵੱਡੀ ਮੱਖੀ ਆ, ਆ ਸਭ ਤੋਂ ਸਭ ਤੋਂ ਵੱਡੀ ਸਭ ਤੋਂ ਵੱਡੀ ਮੱਖੀ ਆ ਇਹ ਮੱਖੀ।
Hello guys, welcome back to official kiter ਨੂੰ ਸਬਸਕ੍ਰਾਈਬ ਕਰੋ।
ਉਹ ਮੱਖੀ ਕੋ ਖਾਣ ਨੂੰ ਮੰਗਦੀ ਹੋਈ ਇਹਦੇ ਕੋਲੋਂ, ਆਸ਼ੂ ਨੇ ਦਿੱਤਾ ਨਹੀਂ ਖਾਣ ਨੂੰ ਕੁਛ।
ਹੈਲੋ ਗਾਇਸ, ਗੇਮਰ ਆ ਗਏ ਫ੍ਰੀ ਫਾਇਰ ਦੇ।
ਹਾਂ।
H four X gaming ਤਿੰਨ ਅੱਠ ਅੱਠ ਨੂੰ ਸਬਸਕ੍ਰਾਈਬ ਕਰੋ।
ਆ ਮੇਰੇ ਵੀਰੇ, ਉਹ ਨੌਜਵਾਨ ਪੀੜ੍ਹੀ ਹੈ, ਗਰਾਊਂਡ ਵਿੱਚ ਖੇਡ ਰਹੇ ਨੇ। ਜੂੜੀ ਹੁਣੀ ਵੀ ਅੱਜ ਕਹਿੰਦੇ ਹਾਕੀ ਦੇ ਪਲੇਅਰ, ਹਾਕੀ ਤੋਂ ਬਾਅਦ ਵਾਲੀਬਾਲ ਦੀ ਪ੍ਰੈਕਟਿਸ ਕਰਦੇ ਹੋਏ, ਨਾਲ ਨਾਲ ਬੱਚੇ ਬੱਚੇ ਨਾਲ ਮਿਊਜ਼ਿਕ ਇੰਜੋਏ ਕਰਦੇ ਹੋਏ।
ਉਹ ਵੱਡੀ ਉਹ ਵੱਡੀ ਮੱਖੀ ਆ ਗਈ।
ਆ ਮੇਰੇ ਵੀਰੇ ਗੋਲੂ ਨੌਜਵਾਨ ਵੀਰ ਆ ਗਿਆ, ਇਹ ਬਲੌਗ ਤੋਂ ਭੱਜਦਾ ਹੋਇਆ ਵੀ ਮੇਰਾ ਚਿਹਰਾ ਨਾ ਬਲੌਗ ਵਿੱਚ ਆ ਜੇ। ਆ ਨੌਜਵਾਨ ਆਪਦਾ ਮੂੰਹ ਲੁਕਾਉਂਦਾ ਹੋਇਆ, ਇਹ ਲੁਕਾਉਂਦਾ ਹੋਇਆ ਕਿ ਮੇਰਾ ਚਿਹਰਾ ਵਾਇਰਲ ਨਾ ਹੋ ਜੇ, ਤੋ ਵੀਡੀਓ ਤੋਂ ਭੱਜਦਾ ਹੋਇਆ। ਕੀ ਕਹਿਣਾ ਚਾਹੁੰਦੇ ਆ ਵੀ ਤੁਹਾਡੇ ਟੀਮ ਦੇ ਪ੍ਰਦਰਸ਼ਨ ਤੋਂ?
ਟੀਮ ਦਾ ਪ੍ਰਦਰਸ਼ਨ ਬਹੁਤ ਵਧੀਆ।
ਬਹੁਤ ਵਧੀਆ। ਆਹ ਬੰਦਾ ਕਿਵੇਂ ਆ? ਉਹ ਜਿਹੜਾ ਵਾਟਰ ਕੂਲਰ ਕਰੇ ਬੈਠਾ, ਉਹਦੇ ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਆ?
ਘਰੇ ਪਿਆ ਹੋਣਾ।
ਹੈ ਨਹੀਂ, ਕੀ ਮਤਲਬ ਕੀ ਗੇਮ ਵਿੱਚ ਕੀ ਖਰਾਬੀ ਕੀ ਇਹਨਾਂ ਦੇ? ਉਹ ਬਾਕੀ ਪਾਣੀ ਹੁਣੀ ਦੇਖੋ ਜੀ, ਲੈ ਇਹ ਪੂਰੀ ਟਾਰ ਟੂਰ ਕੱਢੀ ਆ ਪੂਰੀ। ਲੈ ਇੱਧਰ ਦੇਖੋ, ਲੈ ਉਰੇ ਆ ਪਾਣੀ, ਉਰੇ ਆ। ਲੈ ਲੈ ਸੋਹਣੇ ਮੁੰਡੇ ਬਣੇ ਫਿਰਦੇ ਆ। ਲੈ ਉਹ ਜੂੜੀ ਹੁਣੀ ਵੇਖ ਲਓ ਉਧਰ ਕਰੀ ਜਾਂਦੇ ਆ ਸਰਵਿਸਾਂ ਸੁਰਵਿਸਾਂ।
ਉਹ ਦਾਸ ਹੁਣੀ ਬੈਠੇ, ਅੱਕੇ ਬੈਠੇ ਦਾਸ ਹੁਣੀ।
ਕੈਮਰੇ ਮੂਰੇ ਬਾਈ ਸਾਰੇ ਖੇਡਣ ਲੱਗ ਗਏ।
ਹਾਂ, ਦਾਸ ਹੁਣੀ ਅੱਕੇ ਬੈਠੇ। ਲੈ ਮਾਨੂੰ, ਹਾਂ ਲੈ ਬਈ, ਉਹ ਕਿਹੜਾ ਮੱਚਦੇ ਆ।
ਓਏ ਮੱਚਣ ਨੂੰ ਇਹ ਚ ਪੈਟਰੋਲ ਆ ਇਹਦੇ ਚ।
ਦੱਸ ਬਈ।
ਚੱਲ ਦੀਪੂ ਜੀ, ਮੇਰੀ ਗੇਮ ਤੇ ਮੱਚਦੇ ਆ।
ਲੈ ਹਿੰਦੇ ਕਹਿੰਦਾ ਮੱਚਦੇ ਆ। ਚੱਲ ਕੋਈ ਨਾ ਯਾਰ।
ਸਾਰੇ ਨਾ ਹੁੰਦਾ ਕੋਈ।
ਆ- ਅੱਜ ਦਾ ਮੈਚ ਸੱਤੂ ਨਹੀਂ ਜਿੱਤੇ ਅਸੀਂ। ਆ ਮੱਖੀਆਂ ਹਰਾਈਆਂ ਬੈਠੀਆਂ, ਆ ਮੱਖੀ ਹਰਾਈ ਆ।
ਟੀਮ ਬਦਲਦੇ ਆ, ਟੀਮ ਬਦਲ ਕੇ ਐਂਡ ਤੇ ਆ ਗਏ ਆ।
ਵੇ ਟੀਮ ਨਹੀਂ ਬਦਲੀ, ਹਰਾਏ ਆ, ਹਰਾਏ ਆ।
ਹਾਰਦੇ ਸੀਗੇ ਪਹਿਲਾਂ।
ਕੌਣ ਹਾਰਦਾ ਜੀ?
ਤੁਸੀਂ।
ਤੇ ਜਿੱਤਿਆ ਕੌਣ ਆ?
ਅਸੀਂ।
ਕਹਾਂ ਨਾ।
ਤੁਸੀਂ ਕੋਈ ਜਿੱਤੇ ਆ, ਚਾਚੇ ਦੀ ਟੀਮ ਚ ਹੋ ਗਏ ਜਾਣ ਕੇ।
ਹਾਂ ਹਾਂ।
ਪਹਿਲਾਂ ਹਾਰਦੇ ਸੀਗੇ ਜਦੋਂ ਮੈਂ ਚਾਚੇ ਹੋਣਾ ਦੀ ਟੀਮ ਚ ਸੀਗਾ, ਬਾਅਦ ਟੀਮ
ਆਏ ਨੀ ਬਾਈ ਜੀ, ਹੈਕ ਦੇ ਦਮ ਤੇ, ਹੈਕ ਦੇ ਦਮ ਤੇ, ਹੈਕ ਦੇ ਦਮ ਤੇ ਜਿੱਤੇ ਮੱਖੀਓ।
ਮਾਰੀਆਂ ਨਾ ਮੁੱਕੀਆਂ, ਮਾਰੀਆਂ ਨਾ ਮੁੱਕੀਆਂ, ਹੈਕ ਦੀ ਤਾਂ ਕੋਈ ਗੱਲ ਹੀ ਨਹੀਂ ਆਈ।
ਮੱਕੀਆਂ ਮੱਖੀਆਂ ਨਹੀਂ,
ਬਾਕੀ ਹੈਕ ਦੀ ਗੱਲ ਰਹੀ।
ਗੋਜੋ।
ਮੱਖੀਆਂ ਮੱਖੀਆਂ ਮੱਖੀਆਂ।
ਨਕਵਾ ਜਾ ਲਗਾ ਫੋਨ ਤੇ ਫਿਰ ਲੱਫੜੇ ਹਿੱਟੀ।
ਮੱਖੇ।
ਤੁਸੀਂ ਘਰੇ ਬਹਿ ਕੇ।